ਤੇ ਉਹ ਪੰਜਾਬੀ ਜਗਤ ਨੂੰ ਅੱਜ ਬਹੁਤ ਘਾਟਾ ਪਿਆ ਨਹੀਂ ਹੋਣਾ ਅੱਜ ਪੰਜਾਬੀ ਮਾਂ ਬੋਲੀ ਦਾ ਵੇੜਾ ਸੁਨਣਾ ਹੋ ਗਿਆ ਪੰਜਾਬੀ ਮਾਂ ਬੋਲੀ ਦਾ ਮਾਣ ਮੱਤਾ लाडला ਪੁੱਤ ਗੁਰਜੀਤ ਬਾਤਲ ਅੱਜ ਹਮੇਸ਼ਾ ਲਈ ਦੁਨੀਆ ਛੱਡ ਕੇ ਚਲਾ ਗਿਆ ਮੈਂ ਹਰੇਕ ਭਾਸ਼ਣ 'ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ ਉਹਨਾਂ ਦੀਆਂ ਗਜ਼ਲਾਂ ਬੋਲ ਕਰਦਾ ਸੀ ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ ਮੇਰੇ ਕੋਲੇ ਸ਼ਬਦ ਨਹੀਂ ਰਹੇ ਮੈਂ ਠੀਕ ਕੀ ਕਹਾਂ ਅੱਜ ਮੈਂ ਸਾਹਾਜੀ ਦਾ ਹਾਰੀ ਦਾ ਨਾਮ ਉਹ ਤੁਹਾਨੂੰ ਪੀਣ ਨਹੀਂ ਸਕਦਾ ਇਹਦੇ ਸੁੱਤੇ ਪੈ ਰਹਿ ਕੇ ਅਕਸਰ ਗੱਲ ਕਰਦੇ ਸੀ ਭਗਵਾਨ ਤੋਂ ਪੰਜਾਬੀ ਮਾਂ ਬੋਲੀ ਚ ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ ਆਪਾਂ ਲੈ ਕੇ ਆਉਣੀ ਹੈ ਲੱਗ ਕੇ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ ਤੁਸੀਂ ਕਹੋਗੇ ਮੈਂ ਕਰੂੰਗਾ ਜੀ ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ ਵਿੱਚ ਕੁਝ ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ ਇਹਨਾਂ ਦੇ ਨਾਮ ਤੇ ਕੁਝ ਵੀ ਬਣਾ ਦਿਓ ਕੋਈ ਪੰਜਾਬੀ ਮਾਮੂਲੀ ਦੀ ਸੇਵਾ ਹੀ ਹੋਊਗੀ ਉਹ ਤਾਂ ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ ਸਾਰਜਨ ਅਵਾਰਡ ਉਹ ਖੇਡਾਂ ਵਾਸਤੇ ਤੇ ਪਦਮਸ਼ਰੀ ਹੈ ਉਹ ਕਲਾ ਵਾਸਤੇ ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ 7ਵੀਂ 8ਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ ਕਵਿਤਾਵਾਂ ਲਿਖਣ ਤੇ ਜਿਹੜਾ ਫਰਸਟ ਆਊਗਾ ਜਿਹੜਾ ਪਾਤਰ ਵਾਰਡੀ ਹੋਊਗਾ ਹਰ ਇੱਕ ਸਾਲ ਉਹਨੂੰ 1 ਲੱਖ 1000 ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਿੰਦੇ ਨੇ ਸਟੇਟ ਲੈਵਲ ਤੇ ਮਾਨ ਸਾਹਿਬ ਪ੍ਰਸ਼ਾਦ ਕਾਮਲੇ ਨੇ ਇਹ ਕਲੀਅਰ ਕੀਤਾ ਕਿ ਇਹ ਸੂਚਨਾ ਦਿੱਤੀ ਜਾਏਗੀ ਆ ਪਾਤਰ ਰਵਾੜ ਦੇਖੋ ਇਹ ਤਾਂ ਪਾਤਰ ਰਵਾੜ ਦਾ ਛੋਟੀ ਚੀਜ਼ ਹੈ ਮੈਂ ਕਹਿੰਨਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ ਪਾਤਰ ਰਵਾੜ ਦਾ ਮਤਲਬ ਹੈ ਬੱਚਿਆਂ ਦੇ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜਨ ਦੀ ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜਿਆ ਉਹ ਪੜਨਗੇ ਫਿਰ ਉਹਨਾਂ ਵਾਂਗੂ ਲਿਖਣਗੇ ਫਿਰ ਫਸਟ ਡਾਉਨਗੇ ਸੈਕੰਡ ਡਾਉਨਗੇ ਥਰਡ ਡਾਉਨਗੇ ਅਗਲੇ ਸਾਲ ਜਿੱਤ ਜਾਣਗੇ ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹੇਗੀ ਮਾਨ ਸਾਹਿਬ ਤੁਹਾਡਾ ਜਿਹੜਾ ਜਿਸ ਪੀਸ ਹੋ ਗਿਆ ਅਨਸਰ ਟੂਡੇ ਇਹ ਕਿ ਪਾਤਰ ਸਾਹਿਬ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਹੁੰਦੀ ਹੈ ਮੈਂ ਰਾਹਾਂ ਤੇ ਚੱਲਦਾ ਨਾ ਚੱਲਦਾ ਕੀ ਹੋਇਆ ਜੇ ਪਰਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਥੋਂ ਕਲਮਾ ਤੂੰ ਭੁੱਲਾਂ ਕਿ ਜਮੀਨ ਰੱਖੀ ਆ 6 ਫੁੱਟ ਜਮੀਨ ਲੈ प्ली <laughs>